ਆਹ ਬੜਾ। ਹਾਂਜੀ।
ਪਾਣੀ ਅੰਦਰਾਂ ਤੱਕ ਪਾਣੀ ਆ ਗਿਆ ਸੀ ਤੁਹਾਡੇ?
ਹਾਂਜੀ, ਹਾਂਜੀ। ਹਾਂਜੀ, ਨੱਠ ਕੇ ਗੁਆਂਢੀਆਂ ਘਰ ਚਲੇ ਗਏ ਪੰਤਾਂ ਦੇ।
ਜੀ, ਜੀ, ਜੀ।
ਉਹਨੂੰ ਆਵਾਜ਼ਾਂ ਵੂਜਾਂ ਮਾਰੀਆਂ।
ਜੀ।
ਚਲੋ ਜੋ ਪਾਣੀ ਆਇਆ, ਮੈਂ ਤੇ ਕੁੜੀ ਮੱਥਾ ਟੇਕਣ ਚੱਲੇ ਆਂ।
ਜੀ, ਜੀ, ਜੀ। ਹਾਂਜੀ।
ਹਾਂਜੀ, ਮੈਂ ਤੇ ਕੁੜੀ ਜੋ ਗਏ ਆ।
ਜੀ।
ਫਿਰ ਉਹ ਪੁਲਿਸ ਵਾਲਿਆਂ ਨੇ ਦੱਸਿਆ ਵੀ ਰੋਲਮੈਂਟ ਕਰਾਈ।
ਜੀ।
ਫਿਰ ਉਹਨਾਂ ਪੁਲਿਸ ਵਾਲਿਆਂ ਆਖਿਆ ਵੀ, ਮੈਂ ਕੁੜੀਆਂ ਨੂੰ ਆਖਿਆ ਵੀ ਬਾਹਰ ਤੇ ਤੂੰ ਕੀ ਕਹਿੰਦੀ? ਫਿਰ ਮੈਂ ਉੱਠਿਆ, ਫਿਰ ਆ ਗਿਆ ਬਾਹਮਣ ਸਰਪੰਚਾਂ ਵੱਜੀ, ਮੈਂ ਤੇਰੀ ਕਣਕ ਇੱਥੇ ਭੇਜਣੀ ਨਹੀਂ, ਲੜਕਾ ਲੈ ਗਿਆ 8-10 ਵਜੇ ਤੱਕ।
ਜਦੋਂ ਪਾਣੀ ਆਇਆ ਉਦੋਂ?
ਨਾ, ਨਾ।
ਤੁਸੀਂ ਡਿੱਗ ਗਏ ਸੀ? ਡਿੱਗੇ ਹੋ ਕਿੱਦਾਂ?
ਸੱਟ ਲੱਗ ਗਈ ਵਿਚਾਰੀ ਦੇ ਡਿੱਗ ਕੇ।
ਫਿਰ ਮੈਂ ਨਾ ਕੀਤਾ ਵੀ 3, 4:30 ਵਜੇ ਪਾਣੀ ਜਿਹੜਾ ਆ ਗਿਆ।
ਸੱਟ ਸੁੱਟ ਵਿਚਾਰੀ ਦੇ ਲੱਗੀ ਆ ਕੁੜੀ ਦੀ। ਨਹੀਂ, ਨਹੀਂ, ਚਲੋ।
ਇਹ ਸੰਸਥਾ ਵਾਲੇ ਕਰਨਗੇ ਮਦਦ। ਆਪਾਂ ਹੀ ਨਾ ਸੰਸਥਾ ਵਾਲੇ ਮਦਦ ਕਰਨਗੇ ਤੁਹਾਡੀ।
ਉਹ ਚਾਰਜੀ ਖਤਮ ਹੋ ਚੱਲੀ, ਚੁੱਕਣ ਲੱਗੇ ਸਦਮਾ। ਉਹਨੂੰ ਬਚਾਇਆ, ਉਹਦੀ ਕੁੜੀ ਬਚਾਈ, ਉਹਦਾ ਮੈਂ ਉਹ ਚਾਰੇ ਜੀ ਬਚਾਏ। ਉਹਨਾਂ ਨੂੰ ਇੱਥੇ ਲਿਆਂਦਾ, ਨੱਠਾ, ਬੂਹਾ ਖੋਲ੍ਹ ਕੇ ਨੱਠੇ। ਬਹੁਤ ਸਪੀਡ ਤੇ ਪਾਣੀ ਆਇਆ। ਇਹ ਸਾਲਾਂ ਵਾਲੀ ਇਹਦਾ ਜਾ ਕਰੀ ਰਾਏ ਸਾਹਿਬ। ਇਹ ਬੇਟੀ ਹੋਈ ਤੇ ਸੱਟ ਲੱਗੀ ਆ ਵੀ ਇਹਦਾ ਨੱਠ ਲੱਗ ਗਈ ਇੱਕ ਵਾਰ। ਹਾਂਜੀ, ਹਾਂਜੀ।
ਠੀਕ ਹੈ।
ਮੈਂ ਦਿਹਾੜੀ ਕਰਦਾ ਜੀ। ਦਿਹਾੜੀ ਹੁਣ ਹੁੰਦੀ, ਮੈਂ ਗੋਡਿਆਂ ਦਾ ਨਹੀਂ ਹੋ ਗਿਆ। ਇਹਦੇ ਬੇਟਾ ਕਿੱਦਾਂ ਚੱਲੂਗਾ? ਇਹ ਬੇਟੀਆਂ ਤੇ ਤੁਹਾਡੀ ਆ, ਤੇ ਮਦਦ ਕਰਾਓ, ਦੋਵੇਂ ਦੀ ਦੇ ਦੇ ਕੰਮ ਕਰਦੇ।
ਇਹ ਤੇ ਗਰੀਬ ਬੰਦੇ ਵਿਚਾਰੇ ਕਿਤੇ ਵੀ ਕਿੱਥੋਂ। ਬੱਚਿਆਂ ਨੂੰ ਸਾਹ ਸਾਰਾ ਮਰ ਗਿਆ ਤੇ ਹੁਣ ਦੁੱਧ ਵੀ ਨਹੀਂ ਖਾਈ ਪੀਂਦੀ। ਅੱਗੇ ਤੇਰੀ ਮੱਛੀ ਨਾਲ ਤੇਰੇ ਇਹ ਮੇਰੇ ਪੈਂਦੀ ਹੁੰਦੀ ਸੀ, ਵਿਚਾਰਾ ਛੱਡੇ ਥੋੜਾ ਚਾਹ ਲਗਾ ਦੇ, ਹੁਣ ਸੁੱਕੇ ਦੁੱਧ ਚਾਹ ਬਣਾਈ ਮੈਂ।
ਦੋਸਤੋ, ਹੜ੍ਹਾਂ ਦੀ ਮਾਰ ਪੂਰੇ ਪੰਜਾਬ ਵਿੱਚ ਪਈ ਆ ਤੇ ਇੱਕ ਸਾਡੇ ਨਾਲ ਭੈਣ ਮੌਜੂਦ ਆ ਜਿਹਦੇ ਪੈਰ ਤੇ ਵੀ ਸੱਟ ਲੱਗ ਗਈ ਆ। ਕਾਫੀ ਮਜਬੂਰ ਨੇ ਪਰਿਵਾਰ। ਭੈਣ, ਕਿਹੜਾ ਪਿੰਡ ਹੈਗਾ ਜੀ?
ਸਾਧਾਂ ਵਾਲੀ।
ਤੇ ਇਹ ਸੱਟ ਕਿਵੇਂ ਲੱਗੀ ਤੁਹਾਡੇ?
ਇਹ ਆਪਾਂ ਪਾਣੀ 'ਚ ਭੱਜਣ ਲੱਗੇ ਹਾਂ ਤੇ ਗਲੀ ਦੇ ਵਿੱਚ ਡਿੱਗ ਗਈ। 2 ਘੰਟੇ ਬੈਠੀ ਰਹੀ ਪਾਣੀ ਦੇ ਵਿੱਚ ਤੇ ਸੱਟ ਲੱਗ ਗਈ ਦੀ।
ਸੱਟ ਲੱਗਣ ਤੋਂ ਬਾਅਦ ਪਾਣੀ ਵਿੱਚ ਬੈਠੇ ਰਹੇ?
ਹਾਂਜੀ, ਉਸ ਤੋਂ ਬਾਅਦ ਉੱਠੇ ਦੇ ਸੀ ਤੇ ਫਿਰ ਉਹਨਾਂ ਨੂੰ ਮੈਂ ਬਾਅਦ ਚੀਕਾਂ ਮਾਰੀਆਂ ਤੇ ਫਿਰ ਘਰਦਿਆਂ ਨੂੰ ਪਤਾ ਲੱਗਾ ਸੀ। ਫਿਰ ਪਾਪਾ ਆਏ ਦੇ ਸੀ।
ਕੀ ਹਾਲਾਤ ਸੀ ਉਦੋਂ ਮੌਕੇ ਤੇ ਜਦੋਂ ਪਾਣੀ ਆਇਆ?
ਉਦੋਂ ਤੇ ਸਾਨੂੰ ਮਸਾਂ ਹੀ ਪਤਾ ਲੱਗਾ ਕਿ ਪਾਣੀ ਆਇਆ ਤੇ ਫਿਰ ਆਪਾਂ ਬਹੁਤ ਜਲਦੀ ਨਾਲ ਕਿ ਆਪਣੀ ਜਾਨ ਬਚਾ ਕੇ ਭੱਜੇ ਸੀ ਇੱਥੋਂ।
ਘਰ ਦਾ ਆਪਾਂ ਦੇਖ ਰਹੇ ਬੜਾ ਬੁਰਾ ਹਾਲ ਆ, ਦਰੇਰਾਂ ਆ ਗਈਆਂ।
ਹਾਂਜੀ, ਬਹੁਤ ਤਰੇੜਾਂ ਆਈਆਂ, ਨਾਲੇ ਕੋਠੇ ਚੋਂਦੇ ਵੀ ਆ ਤੇ ਬਹੁਤ ਗਰੀਬੀ ਦੀ ਆ।
ਡਰ ਲੱਗਦਾ ਜਦੋਂ ਰਾਤ ਬਾਰਿਸ਼ ਆਉਂਦੀ ਹੈ, ਕਿਉਂਕਿ ਤਰੇੜਾਂ ਤੇ ਆਈਆਂ ਹੋਈਆਂ ਮਕਾਨ 'ਚ?
ਹਾਂਜੀ, ਸਾਰਾ ਸਮਾਨ ਗਿੱਲਾ ਹੋ ਜਾਂਦਾ ਆ, ਰਾਤ ਨੂੰ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ ਤੇ ਬਾਲੇ ਡਿੱਗਣ ਦਾ ਵੀ ਖਤਰਾ ਆ ਤੇ ਛੱਤਾਂ ਫਟਣ ਦੀਆਂ ਉੱਪਰੋਂ।
ਸੱਟ ਪੈਰ ਦਾ ਕੀ ਹਾਲ ਆ?
ਪੈਰ ਦਾ ਠੀਕ ਆ, 21 ਟਾਂਕੇ ਲੱਗੇ ਦੇ ਨੇ ਤੇ ਰੋਜ਼ ਟੀਕੇ ਲੱਗਦੇ, ਪੱਟੀ ਹੁੰਦੀ ਪਈ ਆ।
ਇਹ ਫਿਸਲੇ ਤੁਸੀਂ ਉਦੋਂ ਜਦੋਂ ਪਾਣੀ ਆਇਆ ਤੇ ਜਾਨ ਬਚਾ ਕੇ ਭੱਜ ਗਏ?
ਹਾਂਜੀ, ਉਦੋਂ ਅੱਡੀ ਲੱਥ ਗਈ ਦੀ ਸੀ ਤੇ ਹੱਡੀ ਲੱਭਣ ਡੈ ਪਈ ਸੀ।
ਬਹੁਤ ਜ਼ਿਆਦਾ ਸੱਟ ਲੱਗ ਗਈ?
ਹਾਂਜੀ, ਬਹੁਤ ਜ਼ਿਆਦਾ ਸੱਟ ਲੱਗੀ ਕਿ ਹੱਡੀ ਵੀ ਲੱਭਣ ਡੈ ਪਈ ਸੀ।
ਰਾਤ ਨੂੰ ਤੇ ਡਾਕਟਰ ਵੀ ਨਹੀਂ ਮਿਲਿਆ ਹੋਣਾ ਕੋਈ ਫਿਰ ਉਸ ਸਮੇਂ?
ਨਹੀਂ ਨਹੀਂ, ਫਿਰ ਰਾਤ ਨੂੰ ਕੋਈ ਪੱਟੀ ਕਰ ਲਈ ਸੀ, ਇਦਾਂ ਹੀ ਬੰਨ੍ਹ ਲਈ ਸੀ ਤੇ ਫਿਰ ਦਿਨੇ ਗਏ ਸੀ ਹਸਪੀਟਲ, ਸਰਕਾਰੀ ਹਸਪੀਟਲ।
ਹੁਣ ਘਰ ਦਾ ਕੀ ਹਾਲਾਤ ਆ? ਆਪਾਂ ਵੇਖ ਰਹੇ ਬਾਪੂ ਜੀ ਵੀ ਮਤਲਬ ਬਜ਼ੁਰਗ ਨੇ।
ਹਾਂਜੀ, ਹੁਣ ਘਰ ਦਾ ਹਾਲਾਤ ਬਹੁਤ ਮਾੜਾ ਆ ਕਿਉਂਕਿ ਬਾਹਰੋਂ ਚੀਜ਼ਾਂ ਦੀ ਬਹੁਤ ਲੋੜ ਆ ਤੇ ਇੱਦਾਂ ਸਮਾਨ ਵੀ ਬਹੁਤ ਖਰਾਬ ਹੋ ਗਿਆ ਘਰ ਦਾ।
ਇਨਵੇਟਰ ਵਗੈਰਾ ਸਾਰਾ?
ਹਾਂਜੀ, ਸਾਰਾ ਕੁਝ ਹੀ, ਤੇ ਸਾਡੀਆਂ ਪੇਟੀਆਂ ਵੀ ਉੱਧਰ ਖਰਾਬ ਹੋ ਗਈਆਂ ਦੀਆਂ ਆ, ਸਮਾਨ ਸਾਰਾ ਹੀ।
ਦੋਸਤੋ, ਜਿਹੜੇ ਗੁਜ਼ਾਰਾ ਫਿਰ ਕਿਵੇਂ ਚੱਲਦਾ?
ਗੁਜ਼ਾਰਾ ਇਦਾਂ ਹੀ ਮਾੜਾ ਮੋਟਾ ਚੱਲਦਾ ਪਿਆ ਜੇ।
ਦੋਸਤੋ, ਜਿੱਥੇ ਆਪਾਂ ਦੇਖ ਰਹੇ ਹਾਂ ਪੰਜਾਬੀ ਇੰਡਸਟਰੀ ਜਾਂ ਫਿਰ ਜਿਹੜੇ ਸੰਸਥਾਵਾਂ ਵਾਲੇ ਲੋਕ ਨੇ ਬਹੁਤ ਸੇਵਾ ਕਰ ਰਹੇ ਨੇ, ਬੜੀ ਵਧੀਆ ਗੱਲ ਆ, ਪਰ ਇਹਨਾਂ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਭੈਣ, ਪਿੰਡ ਕਿਹੜਾ ਹੈ?
ਇਹ ਪਿੰਡ ਸਾਧਾਂ ਵਾਲੀ।
ਸੋ ਜਦੋਂ ਪਾਣੀ ਆਇਆ ਸੀ ਉਸ ਸਮੇਂ ਜਾਨ ਬਚਾ ਕੇ ਭੱਜਣ ਦੀ ਕੋਸ਼ਿਸ਼ ਦੌਰਾਨ ਇਹਨਾਂ ਦੇ ਪੈਰ ਤੇ ਸੱਟ ਲੱਗ ਗਈ ਤੇ 21 ਟਾਂਕੇ ਲੱਗੇ ਆ ਤੇ ਰਾਤ ਨੂੰ ਕੋਈ ਡਾਕਟਰ ਵੀ ਅਵੇਲੇਬਲ ਨਹੀਂ ਹੈਗਾ ਸੀ ਤੇ ਥੋੜਾ ਬਹੁਤਾ ਪੱਟੀ ਵਗੈਰਾ ਕਰਕੇ ਰਾਤ ਇਹਨਾਂ ਨੇ ਬੜੀ ਮੁਸ਼ਕਲ ਗੁਜ਼ਾਰੀ। ਹੁਣ ਕੀ ਹਾਲਾਤ ਨੇ? ਹੁਣ ਆਪਾਂ ਦੇਖ ਰਹੇ ਹਾਂ ਘਰ 'ਚ ਦਰੇਰਾਂ ਆਈਆਂ, ਬਾਪੂ ਜੀ ਵੀ ਬਜ਼ੁਰਗ ਨੇ, ਕਿਵੇਂ ਚੱਲ ਰਿਹਾ ਗੁਜ਼ਾਰਾ ਰਾਸ਼ਨ ਪਾਣੀ ਦਾ?
ਹੁਣ ਇਦਾਂ ਜਿਹੜੇ ਲੋਕ ਆਉਂਦੇ ਥੋੜੀ ਬਹੁਤੀ ਮਦਦ ਕਰਦੇ ਆ, ਤਾਂ ਕਰਕੇ ਗੁਜ਼ਾਰਾ ਚੱਲਦਾ ਆ। ਸਾਡੇ ਕੋਲ ਕੋਈ ਵੀ ਪੈਸਾ ਨਹੀਂ ਹੈਗਾ। ਜਿਹੜੇ ਲੋਕ ਮਦਦ ਕਰਦੇ ਪਏ ਆ, ਉਹਨਾਂ ਕਰਕੇ ਸਾਡਾ ਗੁਜ਼ਾਰਾ ਜਿਹੜਾ ਚੱਲਦਾ ਪਿਆ ਆ।
ਤੇ ਕਿਵੇਂ ਟ੍ਰੀਟਮੈਂਟ ਕਿਵੇਂ ਚੱਲ ਰਿਹਾ ਫਿਰ? ਥੋੜਾ ਬਹੁਤਾ ਹੀ?
ਉਹ ਵੀ ਥੋੜਾ ਬਹੁਤਾ ਘੱਟ ਹੀ ਚੱਲਦਾ ਪਿਆ ਜੇ।
ਕੀ ਅਪੀਲ ਕਰੋਗੇ ਸੰਸਥਾਵਾਂ ਨੂੰ ਜਾਂ ਫਿਰ ਜਿਹੜੇ ਲੋਕ ਸੇਵਾ ਕਰ ਰਹੇ ਨੇ?
ਇਹ ਲੋਕ ਕਿ ਵੱਧ ਤੋਂ ਵੱਧ ਸਾਡੀ ਮਦਦ ਕਰਨ ਕਿ ਸਾਡਾ ਜਿਹੜਾ ਮਕਾਨ ਤਿਆਰ ਹੋ ਸਕੇ, ਥੋੜੀ ਜਿਹੀ ਗਰੀਬੀ ਜਿਹੜੀ ਦੂਰ ਹੋ ਸਕੇ, ਥੋੜੀ ਜਿਹੀਆਂ ਲੋੜਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਸਾਡੇ ਮਕਾਨ ਵਾਸਤੇ ਥੋੜੇ ਜਿਹੇ ਪੈਸੇ ਦਿੱਤੇ ਜਾਣ।
ਹੁਣ ਡਰ ਹੈਗਾ ਮਕਾਨ ਡਿੱਗਣ ਦਾ, ਤਰੇੜਾਂ ਵਗੈਰਾ ਆਈਆਂ?
ਹਾਂਜੀ, ਇਹ ਬਹੁਤ ਡਰ ਜੇ ਕਿਉਂਕਿ ਇਹ ਸਾਡੇ ਜਿਹੜੇ ਕਮਰੇ ਆ ਤੇ ਉਹ ਵੇਖੋ ਛੱਤਾਂ ਫਟਣ ਵਾਲੀਆਂ ਜੇ ਤੇ ਇਹ ਛੱਤਾਂ ਡਿੱਗਣ ਵੀ ਵਾਲੀਆਂ ਜੇ। ਵੱਧ ਤੋਂ ਵੱਧ ਹੋ ਸਕੇ ਸਾਡੀ ਮਦਦ ਕਰੋ।
ਕਮਾਉਣ ਵਾਲਾ ਕੌਣ ਘਰੇ?
ਕਮਾਉਣ ਵਾਲਾ ਤਾਂ ਕੋਈ ਵੀ ਨਹੀਂ ਜੇ, ਕਿਉਂਕਿ ਸਾਡੇ ਜਿਹੜੇ ਡੈਡੀ ਜੇ ਉਹਨਾਂ ਦੇ ਗੋਡੇ ਵੀ ਪੀੜ ਹੁੰਦੇ ਜੇ ਤੇ ਉਹਨਾਂ ਕੋਲ ਕੰਮ ਕੁੰਮ ਕੋਈ ਹੁੰਦਾ ਨਹੀਂ ਜੇ। ਇਸ ਲਈ ਇੱਦਾਂ ਪਹਿਲੇ ਕਰਦੇ ਵੀ ਨਹੀਂ ਸੀ ਤੇ ਇੱਦਾਂ ਹੀ ਕੋਈ ਮਦਦ ਮੁਦਦ ਕਰ ਦਿੰਦਾ ਸੀ ਤੇ ਹੁਣ ਪਾਣੀ ਆਉਣ ਕਰਕੇ ਹੋਰ ਵੀ ਜ਼ਿਆਦਾ ਲੋੜਾਂ ਜਿਹੜੀਆਂ ਆ ਵੱਧ ਗਈਆਂ ਨੇ।
ਸੋ ਸਾਡੇ ਵੀਰ ਸੰਸਥਾਵਾਂ ਵਾਲੇ ਵੀ ਆਏ ਨੇ, ਇਹ ਵੀ ਮਦਦ ਕਰਨਗੇ ਤੇ ਬਾਕੀ ਹੋਰ ਸੰਸਥਾਵਾਂ ਨੂੰ ਵੀ ਅਪੀਲ ਆ ਕਿ ਇਹਨਾਂ ਦੀ ਮਦਦ ਜਿਹੜੀ ਆ ਉਹ ਵੱਧ ਤੋਂ ਵੱਧ ਕੀਤੀ ਜਾਵੇ। ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦਾ ਸਿੰਧਾ, ਕਿਹੜਾ ਪਿੰਡ ਜੀ?
ਸਾਧਾਂ ਵਾਲੀ।
ਸਾਧਾਂ ਵਾਲੀ ਪਿੰਡ ਆ। ਸੋ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ।
ਸੋ ਇਸ ਭੈਣ ਦੀ ਹੁਣ ਮੌਕੇ ਤੇ ਆ ਸਾਡੇ ਵੀਰ ਹੁਣੀ ਦਿੱਲੀ ਤੋਂ ਆਏ ਨੇ। ਵੇਖੋ ਕਿੱਡਾ ਵੱਡਾ ਜਿਗਰਾ ਵਾ ਕਿ ਮੌਕੇ ਤੇ ਹੀ ਜਿਹੜੀ ਆ ਜਦੋਂ ਇਹਨਾਂ ਨੂੰ ਪਤਾ ਲੱਗਿਆ ਉਸੇ ਵੇਲੇ ਹੀ ਇਹ ਮੌਕੇ ਤੇ ਭੈਣ ਦੀ ਜਿਹੜੀ ਆ ਉਹ ਮਦਦ ਕਰਨ ਲੱਗਿਆ। ਭਾਜੀ, ਕਿਹੜੀ ਸੰਸਥਾ ਵਾ ਆਪਣੀ ਤੇ ਹੁਣ ਮੌਕੇ ਤੇ ਕਿੰਨੀ ਮਦਦ ਕਰਨ ਲੱਗੇ?
ਵੀਰੇ, ਅਸੀਂ ਨਿਰਵੈਰ ਫਾਊਂਡੇਸ਼ਨ ਡਿਜ਼ਾਸਟਰ ਮੈਨੇਜਮੈਂਟ ਨੂੰ ਲੈ ਕੇ ਇੱਥੇ ਪਿੰਡਾਂ ਥਾਵਾਂ 'ਚ ਅਸੀਂ ਨਿਕਲੇ ਹਾਂ, ਰਿਕਵਰੀ ਨੂੰ ਲੈ ਕੇ ਤੇ ਪ੍ਰਿਪੇਅਰਨੈਸ ਨੂੰ ਲੈ ਕੇ, ਕਿ ਜਿੱਦਾਂ ਹੁਣ ਵੇਖੋ ਤੁਸੀਂ ਘਰਾਂ ਦਾ ਕਿੰਨਾ ਬੁਰਾ ਹਾਲ ਇੱਥੇ ਹੋਇਆ ਪਿਆ ਹੈ।
ਬਹੁਤ ਬੁਰਾ, ਬਿਲਕੁਲ।
ਤਾਂ ਇਹ ਤੇ ਜਿਸ ਤਰ੍ਹਾਂ ਇਹ ਗੁਜ਼ਾਰਾ ਕਰ ਰਹੇ ਨੇ ਆਪਣੇ ਘਰ 'ਚ, ਔਰ ਜਿੱਦਾਂ ਮੈਂ ਸੁਣਨ 'ਚ ਮੈਨੂੰ ਗੱਲਾਂ ਪਾਪਾ ਜੀ ਦਾ ਦੱਸ ਰਹੇ ਨੇ ਕਿ ਇੱਥੇ ਇਨਕਮ ਵੀ ਬਿਲਕੁਲ ਇਹਨਾਂ ਦਾ ਸੋਰਸ ਖਤਮ ਹੋ ਚੁੱਕਿਆ ਹੈ। ਤੇ ਆਪਣੇ ਨਿਰਵੈਰ ਫਾਊਂਡੇਸ਼ਨ ਵੱਲੋਂ ਜਿੰਨੀ ਵੱਧ ਤੋਂ ਵੱਧ ਇਸ ਘਰ ਦੇ ਲਈ ਸੇਵਾ ਕੀਤੀ ਜਾਏਗੀ, ਅਸੀਂ ਨਾਲ ਖੜੇ ਹਾਂ, ਇਸ ਭੈਣ ਦੇ ਨਾਲ ਵੀ ਖੜੇ ਹਾਂ। ਤੇ ਮੈਨੂੰ ਬਹੁਤ ਦੁੱਖ ਲੱਗਿਆ ਜਦੋਂ ਆਪਣੇ ਪਾਪਾ ਜੀ ਨਾਲ ਸਾਨੂੰ ਬਾਂਹ ਫੜ ਕੇ ਕਹਿੰਦੇ ਸਾਡੇ ਨਾਲ ਚਲੋ, ਸਾਨੂੰ ਬਹੁਤ ਤਕਲੀਫ ਹੈ, ਤੇ ਦੇਖਿਆ ਨਹੀਂ ਜਾਂਦਾ ਭਾਜੀ। ਔਰ ਨਾਲੇ 21 21 ਟਾਂਕੇ ਕਹਿਣਾ ਆਸਾਨ ਹੁੰਦਾ ਹੈ ਤੇ ਜਿਹਦੇ ਨਾਲ ਬੀਤਦੀ ਉਹਨੂੰ ਪਤਾ ਹੁੰਦਾ ਨਾ ਕਿ ਇਸ ਹਾਲਾਤਾਂ 'ਚ ਰਿਹਾ ਜਾਂਦਾ ਜੀ।
ਬਿਲਕੁਲ ਜੀ। ਸੋ ਇਹ ਸਾਡਾ ਵੀਰ ਦੇਖੋ, ਪੰਜਾਬ ਇਸੇ ਲਈ ਚੜ੍ਹਦੀ ਕਲਾ 'ਚ ਆ ਕਿਉਂਕਿ ਪੰਜਾਬੀ ਕਦੀ ਵੀ ਇੱਕ ਦੂਜੇ ਦੀ ਮਦਦ ਤੋਂ ਪਿੱਛੇ ਨਹੀਂ ਹਟਦੇ। ਤੇ ਇਹ ਵੀਰ ਸਾਡਾ ਦਿੱਲੀ ਤੋਂ ਆਇਆ ਵਾ, ਬੜੀ ਵੱਡੀ ਸੇਵਾ ਇਹਨਾਂ ਦੀ, ਸਾਰੇ ਕੰਮਕਾਰ ਛੱਡ ਕੇ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਆਏ ਨੇ। ਤੇ ਅੱਜ ਮੌਕੇ ਤੇ ਜਦੋਂ ਉਹਨਾਂ ਨੇ ਵੇਖਿਆ ਕਿ ਭੈਣ ਦੀ ਇਹ ਹਾਲਾਤ ਆ ਤੇ ਉਹਨੂੰ ਕਹਿੰਦੇ ਕਿ ਕੋਈ ਗੱਲ ਨਹੀਂ, ਹੁਣੇ ਤੇਰੀ ਮਦਦ ਕਰਦੇ ਆ, ਤੇ ਉਹਦੀ ਜਿਹੜੀ ਆ ਮਦਦ ਕਰਨ ਲੱਗਿਆ। ਸੋ ਇਦਾਂ ਦੇ ਜਿਹੜੇ ਭਰਾ ਨੇ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜੇ ਪੰਜਾਬ ਲਈ ਦਿਲੋਂ ਜਿਹੜੇ ਆ ਉਹ ਕੰਮ ਕਰ ਰਹੇ ਆ। ਸੋ ਭੈਣ, ਕੋਈ ਮੈਸੇਜ ਦੇਣਾ ਚਾਹੋਗੇ ਜਿਵੇਂ ਆ ਭਰਾ ਨੇ ਮਦਦ ਕੀਤੀ ਆ, ਹੋਰ ਕੋਈ ਸੰਸਥਾਵਾਂ ਨੂੰ?
ਹਾਂਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਸਭ ਤੋਂ ਵੱਡੀ ਇਹ ਗੱਲ ਹੈ ਕਿ ਇਹ ਸਾਡੀ ਮਦਦ ਕਰਦੇ ਪਏ ਨੇ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹੋਵਾਂਗੀ।
ਸੋ ਭੈਣ ਨੇ ਵੀ ਧੰਨਵਾਦ ਕੀਤਾ, ਆਪਾਂ ਵੀ ਵੀਰ ਦਾ ਧੰਨਵਾਦ ਕਰਦੇ ਹਾਂ।
ਪਿੰਡ ਕਿਹੜਾ ਬੇਟਾ ਆਪਣਾ?
ਇਹ ਪਿੰਡ ਸਾਡਾ ਸਾਧਾਂ ਵਾਲੀ।
ਸਾਧਾਂ ਵਾਲੀ ਪਿੰਡ ਪੈਂਦਾ ਜੀ।
ਹਾਂਜੀ।
ਦੇਖੋ ਜੀ, ਅਸੀਂ ਨਿਰਵੈਰ ਫਾਊਂਡੇਸ਼ਨ ਦੇ ਹੋਣ ਦੇ ਨਾਤੇ ਤੁਹਾਨੂੰ ਸਾਰੀ ਸੰਗਤਾਂ ਨੂੰ ਅਪੀਲ ਕਰਨੇ ਆ, ਆ ਕੋਈ ਪਾਰਟਿਕੂਲਰ ਫਿਕਸ ਨਹੀਂ ਹੈ ਕਿ ਅਸੀਂ ਇੱਕ ਆਪਣੀ ਐਨਜੀਓ ਦੇ ਥਰੂ ਹੀ ਸੇਵਾ ਕਰਨ ਆਏ ਆ। ਤੁਸੀਂ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਇਹ ਜਿਹੜੇ ਸਾਰੇ ਵੀਰ ਆਪਣੇ ਪਿੰਡ ਦੇ ਨਾਲ ਮਿਲ ਕੇ ਘਰ ਘਰ ਅਸੀਂ ਰੈਸਕਿਊ ਕਰ ਰਹੇ ਹਾਂ ਲੋਕਾਂ ਨੂੰ, ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਪੀੜਤਾਂ ਨੂੰ ਤਕਲੀਫਾਂ ਹਾਲੇ ਤੱਕ ਝੇਲ ਰਹੇ ਨੇ। ਮੈਂ ਹੁਣ ਜਦੋਂ ਆਪਣੇ ਇਸ ਪਿੰਡ ਵੱਲ ਆ ਰਿਹਾ ਸੀ, ਇੰਨਾ ਜ਼ਿਆਦਾ ਬਾਰਿਸ਼ ਦਾ ਜ਼ੋਰ ਸੀ ਭਾਜੀ, ਗੱਡੀ ਅੱਗੇ ਦੇਖਣ ਦਾ, ਪਾਣੀ ਹਲੇ ਨੀਚੇ ਹੋਣ ਦਾ ਨਾਂ ਨਹੀਂ ਲੈ ਰਿਹਾ।
ਬਹੁਤ ਜ਼ਿਆਦਾ, ਬਿਲਕੁਲ।
ਤੋਂ ਵੱਧ ਤੋਂ ਵੱਧ ਤੁਹਾਡੇ ਨਾਲ ਅਸੀਂ ਖੜੇ ਹਾਂ ਬੇਟਾ, ਔਰ ਜੋ ਵੀ ਸਾਡੇ ਕੋਲ ਵੱਧ ਚੜ੍ਹ ਕੇ ਸੇਵਾ ਤੁਹਾਡੇ ਲਈ ਹੋਏਗੀ, ਅਸੀਂ ਜ਼ਰੂਰ ਤੁਹਾਡੇ ਨਾਲ ਖੜੇ ਹਾਂ।
ਹਾਂਜੀ।
ਤੇ ਤੁਸੀਂ ਆਪਣਾ ਧਿਆਨ ਰੱਖੋ ਤੇ ਆਪਣਾ ਜਿੰਨਾ ਹੋ ਸਕਦਾ ਜੀ।
ਸੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਤੇ
ਨਿਰਵੈਰ ਫਾਊਂਡੇਸ਼ਨ ਦਿੱਲੀ ਤੋਂ ਭਰਾ ਹੋਣੀ ਆਏ ਨੇ, ਮੌਕੇ ਤੇ ਸੇਵਾ ਕੀਤੀ ਆ, ਤੇ ਇਸ ਪਰਿਵਾਰ ਨੂੰ ਵੀ ਪਰਮਾਤਮਾ ਜਿਹੜਾ ਉਹ ਚੜ੍ਹਦੀ ਕਲਾ 'ਚ ਰੱਖੇ ਤੇ ਜਿਹੜੇ ਵੀਰ ਸੇਵਾ ਕਰ ਰਹੇ ਆ ਉਹਨਾਂ ਨੂੰ ਵੀ ਚੜ੍ਹਦੀ।
ਬਾਬਾ ਜੀ, ਇਨਕਮ ਦਾ ਕੋਈ ਆਪਣਾ ਸਾਧਨ ਨਹੀਂ ਹਲੇ ਫਿਲਹਾਲ?
ਮੇਰੇ ਕੋਲ ਨਾ ਸਾਈਕਲ ਨਾ ਮੋਟਰਸਾਈਕਲ, ਲੋਕਾਂ ਦੇ ਹੱਥ ਦੇ ਦੇ ਕੇ ਕੁੜੀਆਂ ਨੂੰ ਬਹਾਲਣਾ ਵੀ ਜਾਓ ਪੜ੍ਹਨ, 12 12 ਕਰ ਲਓ ਨਾ ਕੋਈ ਸਾਲ ਬੇਸ਼ੱਕ।
ਦੋਸਤੋ, ਇਹ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲਿਆ। ਵੇਖੋ ਇਹਨਾਂ ਦਾ ਆਪਣਾ ਕਿੰਨਾ ਨੁਕਸਾਨ ਹੋਇਆ, ਪਰ ਜਿਹੜੇ ਦੋਸਤ ਆਏ ਨੇ ਮਦਦ ਕਰਨ, ਉਹਨਾਂ ਨੂੰ ਸਪੈਸ਼ਲ ਮੰਜੇ ਡਾਹ ਰਹੇ ਨੇ, ਕੁਰਸੀਆਂ ਡਾਹ ਰਹੇ ਨੇ। ਸੋ ਇਹ ਪੰਜਾਬੀ ਜਿਹੜੇ ਨੇ ਕਦੀ ਵੀ ਕਿਸੇ ਹਾਲਾਤ ਤੋਂ ਡਰਦੇ ਨਹੀਂ ਹੈਗੇ, ਹਮੇਸ਼ਾ ਜਿਹੜੇ ਹਾਲਾਤਾਂ ਦਾ ਸਾਹਮਣਾ ਕਰਦੇ ਆ। ਦੇਖੋ ਮੰਜੇ ਡਾਹ ਤੇ ਆ।
ਮੈਂ ਪੰਜ ਹੜ੍ਹ ਵੇਖ ਲਏ ਜੀ, ਪੰਜ ਹੜ੍ਹ ਵੇਖ ਲਏ ਆਪਣੀ ਹੋਸ਼ ਦੇ। ਮੇਰੀ ਉਮਰ ਹੈਗੀ ਆ 63 ਸਾਲ।
ਜੋ 88 ਦਾ ਹੜ੍ਹ ਆਇਆ ਜੀ, ਉਦੋਂ ਹੀ ਮੈਂ ਇੱਦਾਂ ਹੀ ਥੋੜ੍ਹੀ ਦਾੜ੍ਹੀ ਨਹੀਂ ਆਈ। ਉਹਦਾ ਬਾਪ ਮੇਰਾ ਕਹਿੰਦਾ ਸੀ ਵੀ ਤੱਪੜ ਲਿਆ BSF ਦੱਸ ਕੇ ਗਏ ਘੋੜਿਆਂ ਦੇ। ਤੇ ਇਹ ਪੰਜ ਹੜ੍ਹ ਵੇਖ ਲਿਆ ਤੇ ਜੋ 71 ਦੀ ਲੜਾਈ ਲੱਗੀ ਆ, ਉਦੋਂ ਹੀ ਹੜ੍ਹ ਆਏ 25 ਦਿਨਾਂ ਬਾਅਦ।
ਜੀ।
ਉਦੋਂ ਇਹ ਮੁੰਡਾ 7 ਸਾਲਾਂ ਦੀ, ਮੈਂ 9.5 ਸਾਲਾਂ ਦਾ ਸੀ।
ਜੀ, ਜੀ, ਜੀ।
ਕੋਈ ਹਾਲਤ ਵੇਖੀ ਜੀ। ਮੇਰੇ ਵੇਂਹਦਿਆਂ ਵੇਂਹਦਿਆਂ ਪੰਜ ਹੜ੍ਹ 91, 92, 94 ਦੇ ਆ ਗਿਆ, 88 ਦਾ ਆ ਗਿਆ।
ਜੀ, ਜੀ।
ਇਹ 2025 ਦੇ ਹੁਣ ਫੇਰ ਆ ਗਿਆ। ਸਾਨੂੰ ਕਦੀ ਲੜਾਈ ਲੱਗ ਗਈ, ਉਦੋਂ ਸਮਾਨ ਚੁੱਕਿਆ, ਉਹ ਟਾਲੇ ਲਾ ਕੇ ਪਿੰਡ ਮਸਾਣੀਆਂ।
ਹਰ ਵਾਰੀ ਨੁਕਸਾਨ।
ਬਾਬਾ ਜੀ, ਵੈਸੇ ਵੀ ਜਿੱਦਾਂ ਹੁਣ ਚਲੋ ਫਲੱਡ ਆਇਆ ਤੇ ਇਹ ਹਰ ਸਾਲ ਕੁਛ ਨਾ ਕੁਛ ਏਦਾਂ ਦੇਖਣ ਨੂੰ ਮਿਲਦਾ ਹੈ ਕਿ ਸਿਰਫ ਕੁਛ ਸਾਲਾਂ ਬਾਅਦ ਤੁਹਾਨੂੰ ਦੁਬਾਰਾ ਮਿਲਿਆ?
20 ਸਾਲਾਂ ਬਾਅਦ ਹੜ੍ਹ ਆਇਆ ਜਿਹੜਾ, ਪਹਿਲੋਂ 88 ਦਾ ਆਇਆ, ਫਿਰ 91, 92, 94 ਆਇਆ, 91, 92 ਦੇ।
ਹਰ ਸਾਲ ਤੁਹਾਨੂੰ ਇਸ ਚੀਜ਼ ਦਾ ਨੁਕਸਾਨ ਝੇਲਣਾ ਪੈਂਦਾ ਹੈ।
ਬਾਬਾ ਜੀ, ਬਾਬਾ ਜੀ, ਮਾਰ ਕਿੰਨੀ ਕੁ ਪਈ ਹੈ?
ਹਾਂਜੀ।
ਜਿਵੇਂ ਤੁਸੀਂ ਦੱਸਿਆ ਪਹਿਲੇ ਲੜਾਈ ਲੱਗ ਗਈ, ਕਿਹੜੀ ਕਿਹੜੀ ਮਾਰ ਪਈ ਹੈ?
ਮੈਂ 71 ਦੀ ਲੜਾਈ ਛੋਟਾ ਹੀ 9 ਸਾਲਾਂ ਦਾ ਹਾਂ, ਮਾਹੀ ਤੋਂ ਵੱਧ ਨਹੀਂ। ਹਾਂਜੀ, ਤੇ ਉਦੋਂ ਮੈਂ 25 ਦਿਨਾਂ ਬਾਅਦ ਹੜ੍ਹ ਆ ਗਿਆ ਸੀ, ਉਦੋਂ ਸਾਡੇ ਸਾਰਾ ਪਿੰਡ ਢਹਿ ਗਿਆ ਸੀ ਜੋ 71 ਦੀ ਲੜਾਈ ਹੈ।
ਤੇ ਜਦੋਂ ਇੱਥੇ ਜਦੋਂ ਇੱਥੇ ਜੰਗ ਦਾ ਮਾਹੌਲ ਸੀ, ਉਦੋਂ ਕੀ ਹਾਲਾਤ ਸੀ ਤੁਹਾਡੇ ਘਰਾਂ ਦੇ?
ਮਾਸਟਰ ਸੁਖਪਾਲ ਦਾ ਕੋਠਾ ਰਿਹਾ। ਉਦੋਂ ਮੈਂ 71 ਦੀ ਲੜਾਈ ਵੱਡੇ ਘੁੰਮਣੇ ਚਲੇ ਗਏ।
ਹੁਣ ਜਦੋਂ ਇਹ ਥੋੜ੍ਹੇ ਚਿਰ ਪਹਿਲਾਂ ਜੰਗ ਲੱਗੀ।
ਨਹੀਂ, ਨਹੀਂ ਗਏ ਅਸੀਂ, ਕਿੱਥੇ ਜਾਣਾ ਰਿਸ਼ਤੇਦਾਰਾਂ?
ਘਰਾਂ ਦੇ ਕੀ ਹਾਲਾਤ ਸੀ ਘਰਾਂ ਦੇ?
ਆ 2025 ਦੇ।
ਹਾਂ।
ਘਰੇ ਰਹੇ ਅਸੀਂ, ਰਿਸ਼ਤੇਦਾਰ ਨਹੀਂ ਸਾਂਭਦੇ, ਘਰੇ ਰਹੇ ਅਸੀਂ।
ਹਰ ਵਾਰੀ ਮਾਰ ਪੈਂਦੀ ਤੁਹਾਨੂੰ?
ਹਾਂਜੀ, ਹਾਂਜੀ, ਕੋਈ ਪਾਣੀ ਆ ਗਿਆ, ਕਦੀ ਹੜ੍ਹ ਆ ਗਿਆ, ਅਸੀਂ ਕਿੱਧਰ ਜਾਣਾ, ਇੱਥੇ ਰਹਿਣਾ ਜੀ।
ਠੀਕ ਹੈ ਬਾਬਾ ਜੀ।
ਕਿਉਂ ਮਰਨਾ ਤੇ ਹੈ ਹੀ ਇੱਕ ਦਿਨ, ਇੱਥੇ ਮਰ ਜਾਣਾ ਚੰਗਾ ਹੀ, ਕਿਸੇ ਰਿਸ਼ਤੇਦਾਰ ਨੇ ਸਾਂਭਣਾ ਜਾਏ ਜੀ। ਪਿੰਡ ਵਾਲੇ ਵੇਖ ਕੇ ਸਾਨੂੰ ਬਾਲਣ ਬੁਲਣ ਸੁੱਟ ਦਿੰਦੇ, ਲੈ ਜਾਂਦੇ ਮੜ੍ਹੀਆਂ ਦੇ, ਹੋਰ ਕੀ ਕਰਨਾ। ਰਿਸ਼ਤੇਦਾਰ ਰੋਟੀ ਖਵਾਲ ਕੇ ਖੁਸ਼ ਨਹੀਂ, ਦੋ ਦਿਨ ਖਵਾਲਣ ਤੇ ਜਿੱਦਾਂ ਕਹਿੰਦੇ ਇਹ ਕਿੱਧਰ ਆ ਗਿਆ। ਚੱਕਰ ਇਹ ਆ। ਮਾੜੇ ਬੰਦੇ ਦਾ ਮੁੱਲ ਮਹਾਰਾਜ ਬਾਬਾ ਨਾਨਕ, ਉਹਦੀ ਧਰਤੀ ਕਰਮਾਂ ਵਾਲੀ ਆ। ਇਹ ਧਰਤੀ ਛੱਡਣ ਨੂੰ ਜੀਅ ਨਹੀਂ ਕਰਦਾ। ਮੇਰਾ ਜੀਅ ਕਰਦਾ ਵੀ ਮੈਂ ਦਿੱਲੀ ਘੁੰਮ ਕੇ ਆਵਾਂ, ਮੇਰਾ ਜੀਅ ਕਰਦਾ ਬਾਹਰਲੇ ਮੁਲਕ ਜਾਵਾਂ, ਜਾਣਾ ਕਾਹਦੇ ਤੇ, ਜੀਅ ਤੇ ਕਰਦਾ ਨਾ।
ਜੀ, ਜੀ, ਜੀ।
ਪੈਸਾ ਹੋਏ ਤੇ ਫੇਰ ਹੀ ਜਾਵਾਂ।
ਠੀਕ ਹੈ।
ਹਾਂਜੀ, ਮੇਰੀ ਕੁੜੀ ਜਿਹੜੀ ਬੇਟੀ ਆ, ਉਹ ਆ ਕੋਠੇ ਤੇ ਡਰ ਗਈ, ਗੁੰਮ ਹੋ ਗਈ। ਆਹ ਜਿਹੜੀ ਕੁੜੀ ਮੇਰੀ ਵੱਡੀ ਆ, ਪੰਤਾਂ ਨੂੰ ਪੁੱਛ ਲਓ, ਪਿੰਡੋਂ ਬਾਹਰ ਪਿੱਪਲ ਲਾਗੋਂ ਦੋ ਵਾਰਾਂ ਚੁੱਕ ਕੇ ਲਿਆਂਦੇ, ਸੱਲ ਡਾਊਨ ਆ।
ਅੱਛਾ ਜੀ।
ਹਾਂਜੀ, ਫਿਰ ਸਿਵਲ ਹਸਪਤਾਲ ਕਾਰਡ ਆਪਣੇ ਫਾਈਲ ਬਣੀ ਆ ਤੇ ਦਵਾਈ ਕਦੀ ਖਾਂਦੀ ਆ, ਕਦੀ ਨਹੀਂ ਖਾਂਦੀ। ਮੈਂ ਦੁਖੀ ਹੋ ਗਿਆ। ਮੈਂ ਇਹਨਾਂ ਨੂੰ ਕਹਿੰਦਾ ਪੁੱਤ ਪੜ੍ਹ ਜੋ ਏ, ਘਰ ਬਹਿ ਜਾ ਕਰੋ, ਬਾਹਰ ਨਹੀਂ ਫਿਰਨਾ ਕਿਤੇ। ਉਹ ਵਿਚਾਰੀ ਘਰੇ ਰਹਿੰਦੀ, ਇਹ ਘਰੇ। ਤੇ ਆਹ ਗੱਲ ਆ।
ਠੀਕ ਹੈ ਬਾਪੂ ਜੀ।
ਪਾਪਾ, ਦਵਾਈ ਜਿੰਨੀ ਵੀ ਚਾਹੀਦੀ ਹੋਏਗੀ ਸਾਨੂੰ ਦੱਸ ਦਿਆ ਕਰੋ।
ਤਾਂ ਬਾਬਾ ਜੀ, ਆਪਣੀ NGO ਦੀ ਛੋਟੀ ਜਿਹੀ ਸੇਵਾ ਹੈ ਜੋ ਗੁਰੂ ਨਾਨਕ ਜੀ, ਜੀ, ਜੀ।
ਰੁਕ ਜਾ, ਰੁਕ ਜਾ, ਰੁਕ ਜਾ।
ਆਪਣਾ ਵਾਹਿਗੁਰੂ ਬਾਬਾ ਜੀ, ਅਸੀਂ ਬਹੁਤ ਛੋਟੇ ਹਾਂ ਤੁਹਾਡੇ ਅੱਗੇ ਤੇ ਅਸੀਂ ਤੁਹਾਡੇ ਲਈ ਬਿਲਕੁਲ ਵੀ ਦੇਖੋ ਕੁਝ ਨਹੀਂ ਕਰ ਸਕਦੇ, ਪਰ ਜਿੰਨਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਸੁਮੱਤ ਬਖਸ਼ੀ ਹੈ, ਜੋ ਅਸੀਂ ਛੋਟੀ ਸੇਵਾ ਤੁਹਾਡੇ ਲਈ ਕਰ ਸਕਦੇ ਹਾਂ, ਉਹ ਪਲੀਜ਼ ਤੁਸੀਂ ਇਹਨੂੰ ਐਕਸੈਪਟ ਕਰੋ।
ਹਾਂਜੀ।
ਤਾਂ ਮੈਂ ਇਹ ਸੇਵਾ ਇੱਕ ਟਾਈਮ ਦੇ ਲਈ ਨਹੀਂ, ਅਸੀਂ ਆਪਣੀ ਫਾਊਂਡੇਸ਼ਨ ਦੇ ਵੱਲੋਂ ਜੋ ਸਾਡੇ ਕੋਲ ਪੁੱਜੇਗਾ ਤੁਹਾਨੂੰ ਹਰ ਮਹੀਨੇ ਆਪਣੀ ਅਸੀਂ, ਤੁਸੀਂ ਆਪਣਾ ਮੈਨੂੰ ਅਕਾਊਂਟ ਨੰਬਰ ਦੇਣਾ। ਇਹ ਭੈਣ ਦਾ ਜਦ ਤੱਕ ਇਲਾਜ ਨਹੀਂ ਖਤਮ ਹੁੰਦਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਮਹਾਰਾਜ, ਗੱਲ ਏਦਾਂ, ਤੁਸੀਂ ਸੇਵਾ ਕਰਨ ਆਏ ਹੋ, ਇਹ ਕੁੜੀ ਨੂੰ ਜੋ ਦੇਣਾ ਦੇ, ਮੈਨੂੰ ਵੀ ਪੈਸੇ ਚਾਹੀਦੇ।
ਨਹੀਂ, ਨਹੀਂ, ਅਸੀਂ ਕੁਝ ਨਹੀਂ ਦੇਣ ਲੱਗੇ ਬਾਬਾ ਜੀ, ਅਸੀਂ ਦੇਣ ਵਾਲੇ ਕੁਝ ਨਹੀਂ ਮਹਾਰਾਜ। ਤੇ ਬਸ ਬੇਟਾ ਪਲੀਜ਼ ਤੁਸੀਂ ਫੜੋ ਤੇ ਜਦੋਂ ਤੁਹਾਨੂੰ ਲੋੜ ਹੋਏ, ਤੁਸੀਂ ਮੈਨੂੰ ਜ਼ਰੂਰ ਭਰਾ ਸਮਝ ਕੇ ਆਪਣੇ ਨਾਲ, ਆਪਣੇ ਸਾਰੇ ਜਿੰਨੇ ਵੀਰ ਆਪਣੇ ਵੋਲੰਟੀਅਰ ਹੈ, ਤੁਸੀਂ ਕਿਸੇ ਨੂੰ ਵੀ ਕਹੋਗੇ, ਤੁਹਾਡੇ ਕੋਲ ਹਰ ਮਹੀਨੇ, ਹਰ 15 ਦਿਨ ਬਾਅਦ ਜਦੋਂ ਤੁਹਾਨੂੰ ਲੋੜ ਹੋਏ ਰਾਸ਼ਨ ਦੀ, ਪੈਸੇ ਦੀ।
ਇਹਨੂੰ ਦੇ ਦਿਓ। ਰਾਸ਼ਨ ਆ ਜਾਂਦਾ ਬਾਬਾ ਜੀ।
ਹਾਂਜੀ।
ਝੂਠ ਕਾਹਨੂੰ ਮਾਰੀਏ, ਰਾਸ਼ਨ ਆ ਪਿਆ, ਆਟਾ ਕੋਟਾ, ਸੰਗਤ ਸੇਵਾ ਕਰ ਜਾਂਦੀ ਹੈ ਜੀ। ਝੂਠ ਨਹੀਂ ਮਾਰਦਾ, ਸਾਨੂੰ ਰੋਟੀ ਮਿਲ ਜਾਂਦੀ ਹੈ। ਸੰਗਤ ਜਿਹੜੀ ਨੰਗੀ ਪੈਰੀ ਆ ਗਏ, ਇਹਨਾਂ ਨੇ ਪਾਣੀ ਆ ਕੇ ਪਾਣੀ ਲਿਆਏ ਆ।
ਜੀ।
ਹਰ ਕੋਠਿਆਂ ਤੇ ਪਾਣੀ ਦੇ ਗਏ ਆ।
ਜੀ।
ਹਰ ਕੋਠਿਆਂ ਤੇ ਰੋਟੀਆਂ ਫੜਾ ਗਿਆ। ਮੁੰਡੇ ਨੂੰ ਪੁੱਛ ਲਓ, ਬੁਸਕਵਾਲ ਪਿੰਡ ਦਾ ਘੁੰਮਣਾ ਵੱਡਿਆਂ ਲੱਗ ਗਏ। ਇਹਨਾਂ ਨੇ ਪਾਣੀ ਆਏ, ਉਹ ਉੱਥੇ ਟਰੈਕਟਰ ਖਲਾਰ ਕੇ ਜਿੱਥੇ ਗਾਈਆਂ ਛੱਡ ਗਈ।
ਜੀ ਜੀ।
ਸਿੱਖ ਕੌਮ ਨੇ ਬੜੀ ਤਗੜੀ ਮਦਦ ਕੀਤੀ ਆ। ਉਹਨਾਂ ਨੂੰ ਤੁਰਨਾ ਪੈਂਦਾ ਸਿੱਖ ਨੂੰ ਵੀ ਰਾਤ ਪੰਜਾਬੀ ਕੋਈ ਭੁੱਖਾ ਨਾ ਰਹਿ ਜਾਏ।
ਜੀ ਜੀ ਜੀ।
ਆ ਕੋਨੇ।
ਬਾਬਾ ਜੀ, ਵੈਸੇ ਆਪਣਾ ਕਿੰਨਾ ਕੁ ਮਹੀਨੇ ਦਾ ਖਰਚਾ ਹੁੰਦਾ ਇਸ ਘਰ ਦੇ ਵਿੱਚ?
ਮਹੀਨੇ ਦਾ ਹੋ ਹੀ ਜਾਂਦਾ ਕੋਈ 4000, 5000।
4-5000 ਰੁਪਏ ਖਰਚਾ ਹੋ ਜਾਂਦਾ, ਰਾਸ਼ਨ ਮਤਲਬ ਸਾਰਾ ਕੁਝ ਮਿਲਾ ਕੇ?
4000, 5000। ਝੂਠ ਮੈਂ ਕਹਿੰਦਾ ਤੁਹਾਨੂੰ 10,000, 5000 ਰੁਪਈਆ ਆਇਆ, ਮੈਂ ਕੋਈ ਝੂਠ ਮਾਰਦਾ? 4000, 5 ਰੁਪਏ।
5000 ਰੁਪਏ।
ਕਿਉਂ ਜੀ, ਇਹਨੂੰ ਕਿਰਾਇਆ ਹੀ ਚਾਹੀਦਾ ਵਾ ਨਾ ਮੋਟਰਸਾਈਕਲ।
ਮੈਡੀਕਲ ਦਾ ਬਹੁਤ ਖਰਚਾ ਹੁੰਦਾ ਐਜੂਕੇਸ਼ਨ ਤੁਸੀਂ ਕਾਹਦੀ ਲੈ ਰਹੇ ਹੋ?
ਇਹਨੂੰ ਪੜ੍ਹਾਉਣਾ ਹੀ ਹੈਗਾ।
ਪੜ੍ਹਾਈ ਕਿਸ ਚੀਜ਼ ਦੀ ਕਰ ਰਹੇ ਹੋ?
10ਵੀਂ ਕਰਦੀ।
10th class ਵਿੱਚ, ਠੀਕ ਹੈ।
ਤੇ ਵੱਡੀ ਭੈਣ ਪਲੱਸ 2।
ਮੈਂ 12 12 ਕਰਾ ਦਿਆਂ, ਅਗਲੇ ਘਰ ਹੀ ਜਾ ਕੇ ਕੋਈ ਨੌਕਰੀ ਮਿਲ ਜੇ ਜੀ।
ਜੀ ਜੀ ਜੀ।
ਤੇ ਚਲੋ ਕੋਈ ਭਲਾ ਮਾਨਸ ਉਹ ਇੱਕ ਸਾਲ ਨੂੰ ਪੇਪਰ ਹੋਣੇ ਉਹਦੇ, ਦੋਵਾਂ ਚੌਂ ਮਹੀਨੇ ਮੇਲੇ ਲੱਗੇ।
ਜੀ ਜੀ।
ਉਹਦੀ ਸ਼ਾਦੀ ਕਰੇ ਜਾਏ ਜੀ, ਉਹ ਆਪਣੇ ਘਰ ਤੁਰ ਜੇ ਜੀ। ਇਹ ਬੇਟੀ ਬੜੇ ਦਿਲ ਆ ਇਹਦਾ।
ਜੀ ਜੀ।
ਇਹਦੇ ਸਿਰ ਤੇ ਮੇਰਾ ਘਰ ਆ। ਇਹ ਬੇਟੀ ਤਕੜੀ ਆ, ਦਿਲ ਇਹਦਾ ਬਹੁਤ ਤਕੜੀ ਦਿਲ ਇਹਦਾ।
ਬਾਕੀ ਤੁਸੀਂ ਅਰਦਾਸ ਕਰੋ, ਅਸੀਂ ਵੱਧ ਚੜ੍ਹ ਕੇ ਤੁਹਾਡੇ ਨਾਲ ਜੁੜੇ ਰਹੀਏ ਤੇ ਸੇਵਾ ਅੱਗੇ।
ਇਹਨਾਂ ਨੂੰ ਇਹ ਮੈਂ ਕਹਿੰਦਾ, ਪਾਠ ਕਰਿਆ ਕਰੋ ਸ਼ਾਮਾਂ ਨੂੰ ਗੁਰਦੁਆਰੇ ਜਾ, ਜੀਂਦੇ ਰਹੋ। ਤੁਹਾਡੇ ਜੀ ਭੈਣ ਭਰਾ ਬਜ਼ੁਰਗ ਤੁਹਾਡੇ ਸਦਾ ਹੀ ਜੀਂਦੇ ਰਹਿਣ। ਤੇ ਉਹ ਸੇਵਾ ਉਹਨਾਂ ਨੇ ਬਜ਼ੁਰਗਾਂ ਭੇਜਿਆ ਹੋਣਾ ਤੁਹਾਨੂੰ ਵੀ ਜਾਓ ਇਲਾਕੇ ਦੀ ਸੇਵਾ ਕਰਕੇ ਆਓ। ਵਾਹਿਗੁਰੂ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਚਾਹ ਬਣ ਜਾਣੀ ਝਟ ਝਟ।
ਨਹੀਂ ਨਹੀਂ ਮਾਤਾ ਜੀ, ਤੁਸੀਂ ਇਦਾਂ ਕਿਉਂ ਕਰ ਰਹੇ ਹੋ? ਤੁਸੀਂ ਆਲਰੇਡੀ ਤੁਸੀਂ ਇੰਨੇ ਪ੍ਰੋਬਲਮ 'ਚ ਹੈਗੇ ਹੋ, ਫਿਰ ਵੀ ਤੁਸੀਂ ਸੇਵਾ ਤੋਂ ਪਿੱਛੇ ਨਹੀਂ ਹਟ ਰਹੇ।
ਕੋਈ ਗੱਲ ਨਹੀਂ, ਚਾਹ ਚੱਲ ਘੁੱਟ ਬਣ ਜਾਂਦੀ ਝਟ, ਫਿਰ ਕੀ ਹੈ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਤਾ ਜੀ ਇੰਨੀ ਦਿੱਕਤ ਦੇ ਵਿੱਚ ਵੀ ਕਿਸ ਤਰ੍ਹਾਂ ਸੰਘਰਸ਼ ਦਾ
ਅੱਗੇ ਵੀ ਸਾਡੇ ਡੇਰੇ
ਕਹਿਣਾ ਆਸਾਨ ਹੈ।
ਬਾਕੀ ਸੰਗਤ ਸੌਦਾ ਲਈ ਜਾਂਦੀ ਆ, ਉਹ ਸੇਵਾ ਕਰੀ ਜਾਂਦੀ ਆ।
ਮਾਤਾ ਜੀ, ਰਹਿਣ ਤੋਂ, ਤੁਹਾਡੇ ਕੰਮ ਆ ਜਾਣਾ ਸੀ ਪਾਣੀ।
ਨਹੀਂ, ਕੋਈ ਗੱਲ ਨਹੀਂ।
ਹਾਂਜੀ, ਕੋਈ ਆਟਾ ਦੇ ਜਾਂਦਾ ਵਾ, ਕੋਈ ਤੂੜੀ ਦੇ ਜਾਂਦਾ ਵਾ। ਹਾਂਜੀ, ਇਹ ਜਿਹੜੀਆਂ ਚੀਜ਼ਾਂ ਵਾ ਪਸ਼ੂਆਂ ਵਾਸਤੇ ਖਾਣਾ।
ਬਸ ਜੀ।